ਜੀ।
ਕਬਿਤ ਦੋਹਰਾ। ਕਹੈ ਬਾਲਾ ਸ੍ਰੀ ਗੁਰੂ ਜੀ, ਸੁਨਹੁ ਕਥਾ ਇਤਿਹਾਸ।
ਭਾਈ ਬਾਲਾ ਜੀ ਕਹਿਣ ਲੱਗੇ ਕਿ ਹੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ, ਆਪ ਜੀ ਹੁਣ ਅੱਗੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਇਤਿਹਾਸ ਦੀ ਕਥਾ ਸੁਣੋ।
ਜੈਸ ਭਾਂਤ ਹਰ ਖੇਲਹੀ, ਕਟਤ ਜੋ ਕਲਮਲ ਦਾਸ।
ਸੋ ਜਿਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਪਣੇ ਬਾਲ ਸੰਗੀਆਂ ਦੇ ਨਾਲ ਖੇਡਾਂ ਖੇਡਦੇ ਖੇਡਦੇ ਆਪਣੇ ਸਾਥੀਆਂ ਦੇ, ਆਪਣੇ ਸੇਵਕਾਂ ਦੇ ਜਿਹੜੇ ਪਾਪ ਨਾਸ਼ ਕਰ ਰਹੇ ਸਨ।
ਸਵਈਆ ਬਾਲਕ ਸੋ ਮਿਲ ਖੇਲਤ ਖੇਲਣ, ਲਾਲ ਬਿਲੋਕਤ ਤਾਤ ਦੁਲਾਰੈ।
ਸੋ ਇਸ ਤਰ੍ਹਾਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਨਾਲ ਦੇ ਸਾਥੀਆਂ ਨਾਲ ਮਿਲ ਕੇ ਖੇਡਾਂ ਖੇਡਦੇ ਨੇ, ਕਈ ਤਰ੍ਹਾਂ ਦੇ ਕੌਤਕ ਕਰਦੇ ਨੇ ਤੇ ਪਿਤਾ ਮਹਿਤਾ ਕਾਲੂ ਜੀ ਆਪਣੇ ਪੁੱਤਰ ਨੂੰ ਵੇਖ ਵੇਖ ਖੁਸ਼ ਹੁੰਦੇ ਸਨ।
ਸੁੰਦਰ ਭੂਖਣ ਚੀਰ ਸਰੀਰ ਧਰੇ ਤਲਵੰਡੀ ਕੀ ਬੀਥੀ ਬਿਹਾਰੈ।
ਸੋ ਕਹਿੰਦੇ ਪਿਤਾ ਜੀ ਲਾਡ ਕਰਦੇ ਨੇ। ਬਾਲ ਗੁਰੂ ਨਾਨਕ ਸਾਹਿਬ ਜੀ ਸੁੰਦਰ ਭੂਖਣ, ਭੂਖਣ ਦਾ ਅਰਥ ਹੈ ਗਹਿਣੇ, ਸੋਹਣੇ ਗਹਿਣੇ ਪਾਏ ਨੇ। ਚੀਰ, ਚੀਰ ਦਾ ਅਰਥ ਹੈ ਕੱਪੜੇ, ਸੋਹਣੇ ਗਹਿਣੇ ਪਹਿਨਦੇ ਨੇ, ਸੋਹਣੇ ਕੱਪੜੇ ਪਹਿਨਦੇ ਨੇ। ਸਰੀਰ ਧਰੇ, ਸਰੀਰ ਦੇ ਉੱਪਰ ਇਹ ਧਰੇ ਹੋਏ ਨੇ। ਤਲਵੰਡੀ ਕੀ ਬੀਥੀ ਬਿਹਾਰੇ, ਬੀਥੀ ਦਾ ਅਰਥ ਹੈ ਗਲੀ, ਤਲਵੰਡੀ ਦੀਆਂ ਗਲੀਆਂ ਵਿੱਚ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਫਿਰਦੇ ਹਨ।
ਦੌਰ ਚਲੈ ਕਬ ਬੈਸਰ ਹੈ, ਕਬਹੂੰ ਮਧੁਰਾ ਮੁਖ ਬੈਣ ਉਚਾਰੈ।
ਕਦੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਗਲੀਆਂ ਵਿੱਚ ਦੌੜਦੇ ਨਜ਼ਰ ਆਉਂਦੇ ਨੇ, ਕਦੇ ਕਿਤੇ ਸਾਥੀਆਂ ਨਾਲ ਬੈਠੇ ਉਹਨਾਂ ਨੂੰ ਕਥਾ ਕਹਾਣੀਆਂ ਸੁਣਾਉਂਦੇ ਨਜ਼ਰ ਆਉਂਦੇ ਨੇ। ਆਪਣੇ ਮੁਖਾਰਬਿੰਦ ਦੇ ਵਿੱਚੋਂ ਸੋਹਣੇ ਸੋਹਣੇ ਮਿੱਠੇ ਮਿੱਠੇ ਬਚਨ ਬੋਲ ਕੇ ਆਪਣੇ ਸਾਥੀਆਂ ਨੂੰ ਸੁਣਾ ਰਹੇ ਹਨ।
ਭੋਜਨ ਮਾਤ ਤੇ ਲੇਕਰ ਖਾਤ, ਖੁਆਵਤ ਹੇਰਤ ਕੋ ਬਲਹਾਰੈ।
ਸੋ ਕਦੇ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਦੇ ਕੋਲ ਬੈਠੇ ਮਾਤਾ ਜੀ ਦੇ ਕੋਲੋਂ ਭੋਜਨ ਛਕਦੇ ਨਜ਼ਰ ਆ ਰਹੇ ਨੇ ਤੇ ਮਾਤਾ ਜੀ ਨਾਲੇ ਆਪਣੇ ਪੁੱਤਰ ਨੂੰ ਭੋਜਨ ਛਕਾਉਂਦੀ ਹੈ, ਨਾਲੇ ਆਪਣੇ ਪੁੱਤਰ ਤੋਂ ਕੁਰਬਾਨ ਜਾਂਦੀ ਹੈ।
ਇਕ ਬਾਸੁਰ ਕਾਲੂ ਵਿਚਾਰ ਕੀਓ, ਪੜਨੈ ਬਿਨ ਨਾਨਕ ਬੈਸ ਬਹਾਏ।
ਇੱਕ ਦਿਨ ਪਿਤਾ ਮਹਿਤਾ ਕਾਲੂ ਜੀ ਨੇ ਮਨ ਦੇ ਵਿੱਚ ਵਿਚਾਰ ਕੀਤੀ ਹੈ ਕਿ ਜਿਹੜਾ ਨਾਨਕ ਹੈ, ਇਹ ਸਾਰਾ ਦਿਨ ਗਲੀਆਂ ਵਿੱਚ ਖੇਡਦਾ ਰਹਿੰਦਾ ਹੈ, ਬੱਚਿਆਂ ਸਾਥੀਆਂ ਦੇ ਨਾਲ ਫਿਰਦਾ ਘੁੰਮਦਾ ਖੇਡਦਾ ਹੈ ਤੇ ਇਹ ਬਗੈਰ ਪੜ੍ਹੇ ਹੀ ਆਪਣਾ ਜੀਵਨ ਗਵਾ ਰਿਹਾ, ਵਿਅਰਥ ਗਵਾ ਰਿਹਾ, ਇਹਦੀ ਉਮਰ ਵਡੇਰੀ ਹੋ ਰਹੀ ਹੈ। ਕਿਉਂਕਿ ਗੋਪਾਲ ਦਾਸ ਪਾਂਧੇ ਦੇ ਕੋਲ ਕੁਝ ਦਿਨ ਗੁਰੂ ਨਾਨਕ ਸਾਹਿਬ ਪੜ੍ਹੇ ਨੇ ਤੇ ਜਦੋਂ ਉਹ ਵਿੱਦਿਆ ਹਾਸਲ ਕਰਨ, ਕਿਉਂਕਿ ਤੀਖਣ ਬੁੱਧੀ ਦੇ ਮਾਲਕ ਸੀ ਤੇ ਬਹੁਤ ਛੇਤੀ ਉਹ ਕੁਝ ਸਿੱਖ ਲਿਆ ਜੋ ਕੁਝ ਗੋਪਾਲ ਦਾਸ ਪਾਂਧਾ ਪੜ੍ਹਾਉਂਦਾ ਸੀ। ਹੁਣ ਗੁਰੂ ਨਾਨਕ ਸਾਹਿਬ ਬਿਲਕੁਲ ਫ੍ਰੀ ਹੋ ਚੁੱਕੇ ਨੇ ਉਸ ਪਾਸੇ ਤੋਂ। ਤੋਂ ਪਿਤਾ ਮਹਿਤਾ ਕਾਲੂ ਜੀ ਨੇ ਸੋਚਿਆ ਕਿਉਂ ਨਾ ਕੋਈ ਹੋਰ ਪੜ੍ਹਾਈ, ਹੋਰ ਕੋਈ ਨਾ ਕੋਈ ਵਿੱਦਿਆ ਜਿਹੜੀ ਹੈ ਇਹਨਾਂ ਨੂੰ ਦਿਵਾਈ ਜਾਵੇ।
ਕੌਣ ਸੀ ਕਾਰ ਕਰੈ ਗੁਜਰਾਣ, ਕਹਾ ਕਰ ਕੈ ਤਨ ਲੇਹਿ ਕਮਾਏ।
ਸੋ ਪਿਤਾ ਜੀ ਸੋਚਦੇ ਨੇ ਕਿ ਕੀ ਪਤਾ ਵੱਡਾ ਹੋ ਕੇ ਕਿਹੜਾ ਕੰਮ ਕਰੇ, ਕਿਹੜੀ ਕਾਰ ਕਰਕੇ ਆਪਣੀ ਉਪਜੀਵਿਕਾ ਚਲਾਵੇ ਤੇ ਬਹੁਤਾ ਧਨ ਕਮਾ ਕੇ ਲੈ ਆਵੇ।
ਨਿਜ ਕਾਰ ਕੀ ਰੀਤ ਬਿਨਾ ਨਾ ਬਣੇ ਕ੍ਰਿਤ, ਜੇ ਕਰ ਕੈ ਜਗ ਨਿੰਦ ਲਾਏ।
ਸੋ ਪਿਤਾ ਜੀ ਸੋਚਦੇ ਨੇ ਕਿ ਨਿੱਜੀ ਜਿਹੜਾ ਕਿੱਤਾ ਹੈ, ਪਿਤਾ ਪੁਰਖੀ ਜਿਹੜਾ ਧੰਦਾ ਹੈ, ਇਸ ਵਿਵਹਾਰ ਤੋਂ ਬਿਨਾਂ ਜਿਹੜੀ ਕਿਰਤ ਹੈ ਉਹ ਉਂਝ ਸ਼ੋਭਦੀ ਨਹੀਂ। ਤੇ ਜਿਹੜਾ ਨਾਨਕ ਹੈ, ਇਹਨੂੰ ਚਾਹੀਦਾ ਕਿ ਜਿੱਥੇ ਇਹਨੇ ਲੇਖਾ ਜੋਖਾ ਸਿੱਖਿਆ, ਉੱਥੇ ਚੁੱਕ ਕੇ ਉਹਨਾਂ ਸਮਿਆਂ ਦੇ ਵਿੱਚ ਜਿਹੜੇ ਕਾਗਜ਼ਾਤ ਨੇ ਨਾ, ਜਿਹੜੀ ਦਫ਼ਤਰੀ ਭਾਸ਼ਾ ਹੈ, ਜਿਵੇਂ ਅੱਜ ਕੱਲ੍ਹ ਦਫ਼ਤਰੀ ਭਾਸ਼ਾ ਲਗਭਗ ਇੰਗਲਿਸ਼ ਹੈ, ਸਾਰੇ ਜਿੰਨੇ ਵੀ ਕਾਰੋਬਾਰ ਨੇ ਨਾ, ਦਫ਼ਤਰੀ ਕੰਮ ਜਿੰਨੇ ਵੀ ਨੇ, ਇੰਗਲਿਸ਼ ਭਾਸ਼ਾ ਦੇ ਵਿੱਚ, ਅੰਗਰੇਜ਼ੀ ਦੇ ਵਿੱਚ ਬਹੁਤੇ ਹੁੰਦੇ ਨੇ। ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਤੱਕ ਜਿੰਨੇ ਦਫ਼ਤਰੀ ਕੰਮਕਾਰ ਸੀ, ਫ਼ਾਰਸੀ ਭਾਸ਼ਾ ਦੇ ਵਿੱਚ ਹੁੰਦੇ ਸੀ। ਅੱਜ ਵੀ ਜਿਹੜੀਆਂ ਉਹਨਾਂ ਸਮਿਆਂ ਦੀਆਂ ਲਿਖਤਾਂ ਮਿਲਦੀਆਂ ਨਾ, ਫ਼ਾਰਸੀ ਭਾਸ਼ਾ ਦੇ ਵਿੱਚ ਲਿਖੀਆਂ ਹੋਈਆਂ। ਸੋ ਪਿਤਾ ਜੀ ਸੋਚਦੇ ਨੇ ਮਤਾ ਸੰਸਾਰ ਇਹਨਾਂ ਨੂੰ ਨਿੰਦਦਾ ਹੀ ਹੋਵੇ ਕਿ ਮੇਰੀ ਵੀ ਨਿੰਦਿਆ ਕਰਨ ਕਿ ਪਿਤਾ ਨੇ ਸਿਖਾਇਆ ਕੁਝ ਨਹੀਂ। ਇਹ ਕੁਝ ਕਹਿੰਦੇ ਪਿਤਾ ਜੀ ਸੋਚਦੇ ਸਨ।
ਅਬ ਮੋ ਕੋ ਜੋਗ ਪੜਾਵਣ ਹੈ ਬੜ, ਹੋਏ ਜਬੈ ਨਾ ਪੜਿਓ ਤਬ ਜਾਏ।
ਸੋ ਪਿਤਾ ਜੀ ਨੇ ਸੋਚਿਆ ਕਿ ਅਜੇ ਤੇ ਇਹਦੀ ਉਮਰ ਹੈ, ਕਿਉਂਕਿ ਬੱਚੇ ਜਿਹੜੇ ਨੇ ਨਾ, ਇਹ ਕੱਚੀਆਂ ਟਾਹਣੀਆਂ ਹੁੰਦੀਆਂ, ਜਿੱਧਰ ਨੂੰ ਮੋੜ ਦੋ ਕਿ ਮੁੜ ਜਾਣਗੇ। ਤੇ ਜੇ 10-15 ਸਾਲ ਤੋਂ ਪਲੱਸ ਇੱਕ ਉਮਰ ਹੋ ਗਈ, ਉਂਝ ਤੇ ਹੁਣ 10 ਕੁ ਸਾਲ ਤੋਂ ਬਾਅਦ ਹੀ ਮੋਬਾਈਲ ਜਿਹੜਾ ਹੱਥਾਂ ਦੇ ਵਿੱਚ ਆ ਗਿਆ ਹੈ, ਇਹ ਬੱਚਿਆਂ ਦੀ ਜ਼ਿੰਦਗੀ ਬਰਬਾਦ ਕਰ ਰਿਹਾ ਹੈ। ਬੱਚੇ ਜਿਹੜੇ ਨੇ ਉਦੋਂ ਹੀ ਵਿਗੜ ਜਾਂਦੇ। ਪਰ ਫਿਰ ਵੀ ਬੱਚੇ ਜਿਹੜੇ ਸਮੇਂ ਦੇ ਨਾਲ ਇਹਨਾਂ ਨੂੰ ਸੰਭਾਲ ਲਿਆ ਜਾਏ, ਕਿਸੇ ਕਿਰਤ ਬਿਰਤ ਤੇ ਲਾ ਦਿੱਤਾ ਜਾਏ ਜਾਂ ਚੰਗੀ ਪੜ੍ਹਾਈ ਦੇ ਵਿੱਚ ਇਹਨਾਂ ਨੂੰ ਰੁਝਾਨ ਪੈਦਾ ਕਰ ਦਿੱਤਾ ਜਾਏ ਤੇ ਜੀਵਨ ਚੰਗਾ ਬਣ ਸਕਦਾ ਹੈ। ਸੋ ਪਿਤਾ ਜੀ ਨੇ ਸੋਚਿਆ ਕਿ ਮਤਾ ਲੋਕ ਤਾਨੇ ਮਿਹਣੇ ਮਾਰਨ ਕਿ ਪਿਤਾ ਨੇ ਪੜ੍ਹਾਇਆ ਨਹੀਂ ਤੇ ਹੁਣ ਤੇ ਅਜੇ ਛੋਟਾ ਹੈ, ਤੇ ਜੇ ਵੱਡਾ ਹੋ ਗਿਆ, ਜਵਾਨ ਹੋ ਗਿਆ, ਫਿਰ ਪੜ੍ਹਨ ਯੋਗ ਨਹੀਂ ਰਹੇਗਾ। ਇਸ ਕਰਕੇ ਹੁਣ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਕਿਸੇ ਨਾ ਕਿਸੇ ਪੜ੍ਹਾਈ ਵਿੱਚ ਪਾਉਣਾ ਚਾਹੀਦਾ ਹੈ।
ਲੈ ਸੁਤ ਨਾਨਕ ਸੰਗ ਚਲਾਇਓ ਜਹ ਪਾਰਸੀ, ਬਾਲ ਪੜੈ ਮਿਲ ਬ੍ਰਿੰਦਾ।
ਸੋ ਇਹ ਵਿਚਾਰ ਕਰਕੇ ਪਿਤਾ ਮਹਿਤਾ ਕਾਲੂ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਨਾਲ ਲੈ ਕੇ ਉਸ ਥਾਂ ਵੱਲ ਤੁਰੇ ਨੇ ਜਿੱਥੇ ਬਹੁਤ ਸਾਰੇ ਬੱਚੇ ਰਲ ਕੇ ਇਕੱਠੇ ਹੋ ਕੇ ਫ਼ਾਰਸੀ ਭਾਸ਼ਾ ਪੜ੍ਹਦੇ ਸਨ।
ਬੈਸਿਓ ਮੁਲਾਨੇ ਕੇ ਜਾਏ ਸਮੀਪ, ਕਹੇ ਹਿਤ ਸੋ ਬਾਚ ਆਰਤ ਮੰਦਾ।
ਸੋ ਇਸ ਤਰ੍ਹਾਂ ਮਹਿਤਾ ਕਾਲੂ ਜੀ ਜਿਹੜੇ ਨੇ ਉੱਥੇ ਪਹੁੰਚੇ ਜਿੱਥੇ ਇੱਕ ਮੁਸਲਮਾਨ ਮੌਲਵੀ ਬੱਚਿਆਂ ਨੂੰ ਫ਼ਾਰਸੀ ਪੜ੍ਹਾਉਂਦਾ ਹੈ ਤੇ ਉਹਦੇ ਕੋਲ ਜਾ ਕੇ ਬੈਠ ਗਏ ਤੇ ਬੜੇ ਪ੍ਰੇਮ ਦੇ ਨਾਲ ਆਰਤ ਮੰਦਾ, ਆਰਤ ਸ਼ਬਦ ਹੁਣੇ ਮੈਂ ਬੇਨਤੀ ਕੀਤੀ, ਭਗਤ ਧੰਨਾ ਜੀ ਦੀ ਬਾਣੀ ਵਿੱਚ ਸ਼ਬਦ ਹੈ, ਗੋਪਾਲ ਤੇਰਾ ਆਰਤਾ। ਆਰਤ ਦਾ ਅਰਥ ਹੁੰਦਾ ਦੁਖਿਆਰਾ, ਦਰਦਮੰਦ। ਸੋ ਪਿਤਾ ਮਹਿਤਾ ਕਾਲੂ ਜੀ ਨੇ ਬੜੇ ਦਰਦ ਭਰੇ ਸ਼ਬਦ ਕਹੇ, ਮੌਲਵੀ ਨੂੰ ਇਸ ਤਰ੍ਹਾਂ ਕਹਿਣ ਲੱਗੇ ਕਰਨਾ।
ਮੈਂ ਸੁਤ ਹੇਤ ਸੋ ਦੇਹੁ ਪੜਾਏ, ਪੜਾਏ ਹੋ ਤੂਰਨ ਹੈ ਮਤਵੰਦਾ।
ਪਿਤਾ ਜੀ ਮੌਲਵੀ ਨੂੰ ਕਹਿੰਦੇ ਨੇ ਕਿ ਹੇ ਮੌਲਵੀ ਜੀ, ਮੇਰਾ ਜਿਹੜਾ ਪੁੱਤਰ ਹੈ ਇਹਨੂੰ ਤੁਸੀਂ ਬੜੇ ਪ੍ਰੇਮ ਦੇ ਨਾਲ ਫ਼ਾਰਸੀ ਪੜ੍ਹਾ ਦਿਓ, ਇਹ ਬੜਾ ਹੁਸ਼ਿਆਰ ਹੈ, ਬੜਾ ਬੁੱਧੀਮਾਨ ਹੈ, ਇਹ ਬਹੁਤ ਛੇਤੀ ਪੜ੍ਹ ਜਾਵੇਗਾ।
ਰੋਜ ਭਲੋ ਮੁਝ ਦੇਹੁ ਬਤਾਏ, ਬੈਸਾਵਹੁ ਆਣ ਪੜੈ ਤੋ ਆਨੰਦਾ।
ਤੋ ਪਿਤਾ ਜੀ ਕਹਿਣ ਲੱਗੇ ਕਿ ਮੌਲਾਨਾ ਸਾਹਿਬ, ਤੁਸੀਂ ਮੈਨੂੰ ਦੱਸ ਦਿਓ ਮੈਂ ਕਿਸ ਦਿਨ ਇਹਨੂੰ ਭੇਜਣਾ ਸ਼ੁਰੂ ਕਰਾਂ, ਕੋਈ ਵੀ ਸ਼ੁਭ ਦਿਨ ਦੱਸ ਦਿਓ, ਮੈਂ ਲਿਆ ਕੇ ਇਹਨੂੰ ਤੁਹਾਡੇ ਕੋਲ ਬਿਠਾ ਜਾਵਾਂਗਾ ਤੇ ਖੁਸ਼ੀ ਦੇ ਨਾਲ ਹੀ ਆਪ ਜੀ ਵੱਲੋਂ ਪੜ੍ਹਾਈ ਵਿੱਦਿਆ ਨੂੰ ਪੜ੍ਹੇਗਾ।
ਬੈਣ ਸੋ ਮੁਲਾਨੇ ਭਨੇ ਸੁਬਹਿ, ਦਿਵਸ ਪਰੋ ਮਕਤਬ ਮਾਹੀ ਫਰਜ਼ੰਦ ਕੋ ਬਿਠਾਏ।
ਬੈਣ ਸੋ ਮੁਲਾਨੇ ਭਣੇ ਸੁਬਹ ਦਿਵਸ ਭਲੋ ਮਕਤਬ ਮਾਹੀ ਫਰਜ਼ੰਦ ਕੋ ਬਿਠਾਈਐ। ਮੌਲਾਨਾ ਮੌਲਵੀ ਜਿਹੜਾ ਸੀ, ਪਿਤਾ ਮਹਿਤਾ ਕਾਲੂ ਜੀ ਨੂੰ ਕਹਿੰਦਾ ਜੀ, ਸੁਬਹ ਦਿਵਸ ਭਲੋ। ਸੁਬਹ ਦਾ ਅਰਥ ਕਹਿੰਦੇ ਸਵੇਰ ਦਾ ਜਿਹੜਾ ਦਿਨ ਹੈ ਨਾ, ਕੱਲ੍ਹ ਸਵੇਰ ਦਾ ਦਿਨ ਆਉਣ ਵਾਲਾ, ਕਹਿੰਦੇ ਬੜਾ ਚੰਗਾ ਦਿਨ ਹੈ। ਮਕਤਬ ਦਾ ਅਰਥ ਹੁੰਦਾ ਜੀ ਮਦਰਸਾ, ਜਿਵੇਂ ਹਿੰਦੂ ਧਰਮ ਦੇ ਵਿੱਚ ਧਰਮਸ਼ਾਲਾ ਕਹਿ ਦਿੱਤਾ ਜਾਂਦਾ ਸੀ ਤੇ ਮੁਸਲਮਾਨ ਵੀਰ ਮਦਰਸਾ ਕਹਿੰਦੇ ਨੇ ਜਿੱਥੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਪਾਠਸ਼ਾਲਾ। ਕਹਿੰਦੇ ਤੁਸੀਂ ਕੱਲ੍ਹ ਨੂੰ ਨਾਨਕ ਨੂੰ ਮੇਰੇ ਕੋਲ ਬਿਠਾਉਣ ਭੇਜ ਦੇ, ਪੜ੍ਹਨ ਭੇਜ ਦੇਣਾ।
ਹੇਤ ਸੋ ਪੜ੍ਹਾਊ ਨਾ ਖਿਲਾਫ ਤੁਝ ਸੰਗ ਗਾਊ। ਹੇਰੋ ਹੋ ਸਵੰਦ ਅਬ ਧਾਮ ਨਿਜ ਜਾਈਏ।
ਸੋ ਮੌਲਵੀ ਕਹਿੰਦਾ ਜੀ ਤੁਸੀਂ ਚਿੰਤਾ ਨਾ ਕਰਿਓ, ਮੈਂ ਪ੍ਰੇਮ ਦੇ ਨਾਲ ਤੁਹਾਡੇ ਨਾਨਕ ਨੂੰ ਪੜ੍ਹਾਵਾਂਗਾ, ਤੁਹਾਨੂੰ ਕੋਈ ਸ਼ਿਕਾਇਤ ਨਹੀਂ ਆਏਗੀ ਤੇ ਮੈਨੂੰ ਨਜ਼ਰ ਆ ਰਿਹਾ ਹੈ ਕਿ ਤੁਹਾਡਾ ਪੁੱਤਰ ਬੜਾ ਸਿਆਣਾ ਹੈ ਤੇ ਬਹੁਤ ਜਲਦੀ ਪੜ੍ਹਾਈ ਪੜ੍ਹ ਜਾਏਗਾ ਤੇ ਤੁਸੀਂ ਬੇਫਿਕਰ ਹੋ ਕੇ ਕਹਿੰਦੇ ਆਪਣੇ ਘਰ ਜਾਓ।
ਕਾਲੂ ਤਬ ਗਇਓ ਰੈਣ ਭਾਈ ਖਾਣ ਪਾਣ ਕੀਓ। ਭੋਰ ਸੋ ਬਹੌਰ ਉਠ ਦੇਖਿਓ ਸੁਖਦਾਈਏ।
ਸੋ ਇਸ ਤਰ੍ਹਾਂ ਕਹਿੰਦੇ ਮਹਿਤਾ ਕਾਲੂ ਜੀ ਮੌਲਵੀ ਨਾਲ ਗੱਲ ਕਰ ਆਏ ਨੇ, ਵਾਪਸ ਘਰ ਪਹੁੰਚੇ ਨੇ। ਤੋ ਰਾਤ ਦੇ ਵਕਤ ਪ੍ਰਸ਼ਾਦਾ ਪਾਣੀ ਛਕਿਆ। ਸੋ ਰਾਤ ਸੌਂ ਕੇ ਬਤੀਤ ਕੀਤੀ। ਅੰਮ੍ਰਿਤ ਵੇਲੇ ਭੋਰ ਸੋ ਬਹੌਰ ਉੱਠ ਕੇ ਤੇ ਅੰਮ੍ਰਿਤ ਵੇਲੇ ਉੱਠ ਕੇ ਦੇਖਿਓ ਸੁਖ ਦਾਈਐ, ਸੁੱਖਾਂ ਦੇ ਦਾਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਦੇਖਿਆ ਹੈ।
ਨਾਨਕ ਸੁ ਸੰਗ ਲੇਅ ਬੈਣ ਸੋ ਦਿਲਾਸੋ ਦੇਅ। ਪੜੋ ਕਰ ਪ੍ਰੀਤ ਨਿਤ ਕਤਹੂ ਨ ਧਿਆਈਏ।
ਸੋ ਇਸ ਤਰ੍ਹਾਂ ਕਹਿੰਦੇ ਨੇ ਕਿ ਪਿਤਾ ਮਹਿਤਾ ਕਾਲੂ ਜੀ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਨਾਲ ਲਿਆ, ਤਸੱਲੀ ਦਿੰਦੇ ਜਾਂ ਜਿਵੇਂ ਆਪਾਂ ਬੱਚਿਆਂ ਨੂੰ ਤਸੱਲੀ ਨਹੀਂ ਦਿੰਦੇ, ਜਦੋਂ ਛੋਟੇ ਬੱਚਿਆਂ ਨੂੰ ਪੜ੍ਹਨ ਲੈ ਕੇ ਜਾਈਦਾ ਹੈ ਨਾ, ਆਪਾਂ ਵੇਖਦੇ ਉਹਨੂੰ ਕਹੀਦਾ ਛੇਤੀ ਛੁੱਟੀ ਹੋ ਜਾਣੀ ਹੈ, ਮੈਂ ਇੱਥੇ ਹੀ ਰਵਾਂਗਾ, ਕਈ ਤਰ੍ਹਾਂ ਦੀਆਂ ਤਸੱਲੀਆਂ ਦਿੰਦੇ ਬੱਚਿਆਂ ਨੂੰ ਕਿ ਮਨ ਲੱਗ ਜਾਏ ਬੱਚੇ ਦਾ। ਤੇ ਮੇਰੇ ਪਿਤਾ ਜੀ ਕਹਿੰਦੇ ਨੇ ਕਿ ਤੁਸੀਂ ਰੋਜ਼ਾਨਾ ਮਨ ਲਾ ਕੇ ਪੜ੍ਹਨਾ, ਟਿਕ ਕੇ ਪੜ੍ਹਾਈ ਕਰਨੀ, ਤੇ ਇਸ ਤਰ੍ਹਾਂ ਕਈ ਤਰ੍ਹਾਂ ਦੇ ਦਿਲਾਸੇ ਦਿੰਦੇ ਜਾ ਰਹੇ ਸਨ।
ਮਕਤਬ ਆਏ ਏਕ ਕਾਰਿਖ ਦੀਨੋ ਕਾਲੂ ਕਛਕ। ਮਿਠਾਈ ਬਾਟ ਪਟਿਆ ਲਿਖਾਈ ਹੈ।
ਸੋ ਮਕਤਬ ਆਏ, ਮਕਤਬ ਦਾ ਅਰਥ ਹੈ ਮਦਰਸਾ, ਮਦਰਸੇ ਵਿੱਚ ਆ ਗਏ ਨੇ। ਏਕ ਕਾਰਖਿਕ ਦੀਨੋ, ਕਾਰਖਿਕ ਸ਼ਬਦ ਜਿਹੜਾ ਹੈ, ਇਹਦਾ ਅਰਥ ਹੈ ਜੀ ਰਜਤ ਪਣ। ਜਿਵੇਂ ਅੱਜ 1 ਰੁਪਈਆ ਕਹਿ ਦਿੰਦੇ ਹਾਂ ਆਪਾਂ, ਉਹਨਾਂ ਸਮਿਆਂ ਵਿੱਚ ਰਜਤ ਪਣ ਚੱਲਦੇ ਸੀ। ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਮਹਿਤਾ ਕਾਲੂ ਜੀ ਨੇ ਉਹਨਾਂ ਸਮਿਆਂ ਦਾ 1 ਰੁਪਈਆ ਜਿਹੜਾ ਹੈ ਉਹ ਮਦਰਸੇ ਦੇ ਉਸ ਮੌਲਵੀ ਨੂੰ ਦਿੱਤਾ ਹੈ।
ਤੇ ਕਛੁਕ ਮਿਠਾਈ ਬਾਂਟ, ਕੁਝ ਕੁ ਮਠਿਆਈ ਲੈ ਕੇ ਆਏ ਸੀ, ਉਹ ਵੰਡੀ ਬੱਚਿਆਂ ਵਿੱਚ, ਪਟੀਆ ਲਿਖਾਈ ਹੈ। ਤੇ ਫਿਰ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਕੋਲੋਂ ਫੱਟੀ ਤੇ ਲਿਖਵਾਉਣਾ ਸ਼ੁਰੂ ਕੀਤਾ ਹੈ।
ਮੁੱਲਾ ਨੇ ਕਲਮ ਗਹਿ ਅਵਲ ਅਲਫ ਲਿਖ ਬਹੁਰੋ ਸਹਰਫੀ ਸੋ ਸਭ ਹੀ ਪੜ੍ਹਾਈ ਹੈ।
ਮੁੱਲਾ ਨੇ ਕਲਮ ਗਹਿ, ਕਹਿੰਦੇ ਮੁੱਲਾ ਜਿਹੜਾ ਮੌਲਵੀ ਹੈ, ਉਹਨੇ ਕਲਮ ਫੜ ਕੇ ਅਵਲ ਅਲਫ ਲਿਖ, ਪਹਿਲਾ ਅੱਖਰ ਲਿਖਿਆ ਹੈ। ਤੇ ਅਵਲ ਦਾ ਅਰਥ ਹੁੰਦਾ ਪਹਿਲਾ, ਅਲਫ ਦਾ ਅਰਥ ਹੁੰਦਾ ਅੱਖਰ। ਪਹਿਲਾ ਅਲਫ ਲਿਖਿਆ ਹੈ। ਬਹੁਰੋ ਸਿਹਰਫੀ ਸੋ ਸਭ ਹੀ ਪੜ੍ਹਾਈ ਹੈ। ਫਿਰ ਸਿਹਰਫੀ ਵਰਣਮਾਲਾ ਜਿਹੜੀ ਹੈ ਫਾਰਸੀ ਦੀ, ਫਾਰਸੀ ਦੀ ਜਿਹੜੀ ਵਰਣਮਾਲਾ ਹੈ, ਉਹ ਕਾਫ, ਇਹ ਜਿੰਨੇ ਸ਼ਬਦ ਨੇ ਉਹ ਸਾਰੇ ਜਿਹੜੇ ਨੇ ਉਹ ਲਿਖਾਏ ਹਨ।
ਮੁੱਲਾ ਕੇ ਕਹਿਨ ਮਹਿ ਦੇਰ ਕਛ ਲਾਗੈ ਮਾਨੋ, ਨਾਨਕ ਕੀ ਰਸਨਾ ਮੈਂ ਦੇਰ ਹੂੰ ਨਾ ਪਾਈ ਹੈ।
ਜਦੋਂ ਫੱਟੀ ਤੇ ਲਿਖ ਦਿੱਤਾ ਗਿਆ, ਮੁੱਲਾ ਕਹਿੰਦਾ ਹੈ ਗੁਰੂ ਨਾਨਕ ਸਾਹਿਬ ਜੀ ਨੂੰ, ਮੌਲਵੀ ਕਹਿੰਦਾ ਕਿ ਮੇਰੇ ਪਿੱਛੇ ਪੜ੍ਹ। ਮੌਲਵੀ ਪੜ੍ਹਦਾ ਹੈ। ਭਾਈ ਸਾਹਿਬ ਜੀ ਕਹਿੰਦੇ ਮੁੱਲਾ ਕੇ ਕਹਿਣ ਮਹਿ ਦੇਰ ਕਛ ਲਾਗੈ, ਕਹਿੰਦੇ ਮੌਲਵੀ ਦੇ ਅੱਖਰ ਕਹਿਣ ਦੇ ਵਿੱਚ ਦੇਰੀ ਲੱਗਦੀ ਸੀ। ਨਾਨਕ ਕੀ ਰਸਨਾ ਮੈਂ ਦੇਰ ਹੂੰ ਨਾ ਪਾਈ ਹੈ। ਕਹਿੰਦੇ ਮੌਲਵੀ ਅਜੇ ਸ਼ਬਦ ਬੋਲ ਕੇ ਚੁੱਪ ਹੀ ਕਰਦਾ ਸੀ ਤੇ ਗੁਰੂ ਨਾਨਕ ਸਾਹਿਬ ਪੜ੍ਹ ਵੀ ਦਿੰਦੇ ਸੀ। ਇੰਨੀ ਤੀਖਣ ਬੁੱਧੀ ਦੇ ਆਪ ਰੱਬ ਸੀ ਜੀ, ਉਹਨਾਂ ਨੂੰ ਕਿਸੇ ਗੱਲ ਦੀ ਕੋਈ ਊਣਤਾਈ ਜਾਂ ਕੋਈ ਕਿਸੇ ਚੀਜ਼ ਤੋਂ ਅਣਜਾਣ ਥੋੜ੍ਹੀ ਨੇ। ਧੰਨ ਗੁਰੂ ਨਾਨਕ ਸਾਹਿਬ ਜੀ, ਇਹ ਤੇ ਕੌਤਕ ਸੀ, ਸੰਸਾਰ ਦੇ ਵਿੱਚ ਵਿਚਰਨ ਦਾ ਇੱਕ ਢੰਗ ਸੀ, ਲੋਕਾਂ ਨੂੰ ਸਮਝਾਉਣਾ ਸੀ, ਸਿੱਖਿਆ ਦੇਣੀ ਸੀ। ਕਹਿੰਦੇ ਮੌਲਵੀ ਪੜ੍ਹਦਾ ਹੈ, ਧੰਨ ਗੁਰੂ ਨਾਨਕ ਸਾਹਿਬ ਪਹਿਲਾਂ ਹੀ ਬਿਨਾਂ ਦੇਰੀ ਮੌਲਵੀ ਦੇ ਕਈ ਅੱਖਰ ਜਿਹੜੇ ਉਹ ਪੜ੍ਹ ਦਿੰਦੇ ਸਨ।
ਭਇਓ ਬਿਸਮਾਦ ਇਹ ਪੜਿਓ ਕਹਾਂ ਆਦਿ ਮੋਤੇ, ਮੋਹ ਸੇ ਸਬਕ ਪੜੈ ਜਾਣਿਓ ਹੂ ਨ ਜਾਈ ਹੈ।
ਜਦੋਂ ਮੌਲਵੀ ਨੇ ਵੇਖਿਆ ਕਿ ਮੈਂ ਸ਼ਬਦ ਪੜ੍ਹਦਾ ਤੇ ਇਹ ਮੇਰੇ ਤੋਂ ਵੀ ਪਹਿਲਾਂ ਪੜ੍ਹ ਕੇ ਚੁੱਪ ਕਰ ਜਾਂਦਾ ਹੈ, ਬੜਾ ਹੈਰਾਨ ਹੋਇਆ। ਭਇਓ ਬਿਸਮਾਦ, ਬਿਸਮਾਦ ਦਾ ਅਰਥ ਹੈ ਹੈਰਾਨ ਹੋਣਾ। ਮੌਲਵੀ ਬਹੁਤ ਹੈਰਾਨ ਹੋਇਆ, ਇਹ ਪੜ੍ਹਿਓ ਕਹੂੰ ਆਦਿ ਮੋਤੇ, ਕਹਿੰਦੇ ਮੇਰੇ ਤੋਂ ਪਹਿਲਾਂ ਹੀ ਕਿਤੇ ਪੜ੍ਹਿਆ ਹੋਇਆ ਹੈ। ਮੌਲਵੀ ਦੰਗ ਰਹਿ ਗਿਆ ਵੀ ਇਹ ਤੇ ਪਹਿਲਾਂ ਹੀ ਪੜ੍ਹ ਕੇ ਆਇਆ ਕਿਤੇ ਨਾ ਕਿਤੇ, ਕਿ ਮੈਂ ਪੜ੍ਹਦਾ ਤੇ ਮੇਰੇ ਤੋਂ ਪਹਿਲਾਂ ਪੜ੍ਹ ਦਿੰਦਾ। ਮੋਹ ਸੇ ਸਬਕ ਪੜ੍ਹੈ ਜਾਣਿਓ ਨਾ ਜਾਈ, ਕਹਿੰਦੇ ਪਤਾ ਨਹੀਂ, ਸਮਝ ਨਹੀਂ ਆਉਂਦੀ ਵੀ ਇਹ ਮੇਰੇ ਕੋਲੋਂ ਸਬਕ ਪੜ੍ਹ ਰਿਹਾ ਕਿ ਮੈਨੂੰ ਪੜ੍ਹਾ ਰਿਹਾ ਹੈ, ਇਹ ਤੇ ਮੇਰੇ ਤੋਂ ਵੀ ਪਹਿਲਾਂ ਪੜ੍ਹ ਦਿੰਦਾ ਹੈ। ਇਹ ਗੱਲ ਕਹਿੰਦੇ ਮੇਰੀ ਸਮਝ ਵਿੱਚ ਨਹੀਂ ਆ ਰਹੀ।
ਮੁਸ਼ਕਲ ਫਾਰਸੀ ਆਸਾਨ ਪੜੈ ਤਤਕਾਲ, ਬਾਲਕ ਕੀ ਬੈਸ ਬੁੱਧ ਬਿਧ ਹੂ ਕੀ ਦੇਖੀਏ।
ਮੌਲਵੀ ਹੈਰਾਨ ਹੋ ਕੇ ਸੋਚ ਰਿਹਾ ਹੈ, ਕਹਿੰਦੇ ਫਾਰਸੀ ਇੰਨੀ ਮੁਸ਼ਕਲ ਭਾਸ਼ਾ ਹੈ ਤੇ ਇਹ ਬੜੀ ਆਸਾਨੀ ਦੇ ਨਾਲ ਤੁਰੰਤ ਹੀ ਪੜ੍ਹੀ ਜਾ ਰਿਹਾ ਹੈ।
ਇਹ ਭਾਵੇਂ ਬਾਲ ਅਵਸਥਾ ਵਿੱਚ ਹੈ, ਪਰ ਮੱਤ ਇਹਦੀ ਜਿਹੜੀ ਹੈ ਉਹ ਵੱਡਿਆਂ ਵਾਲੀ, ਅਕਲ ਇਹਦੀ ਵੱਡਿਆਂ ਵਾਲੀ ਹੈ।
ਜੇਰ ਤੇ ਨ ਜਬਰ ਔਰ ਮਾਨੇ ਕਿਤਾਬਨ ਕੇ, ਦਫ਼ਤਰ ਲੇਖਾ ਜਮਾ ਖਰਚ ਬਸੇਖੀਏ।
ਜੇਰ ਕਹਿੰਦੇ ਨੇ ਸਿਹਾਰੀ ਨੂੰ, ਜਬਰ ਦਾ ਅਰਥ ਹੈ ਮੁਕਤਾ। ਤੇ ਕਾਜੀ ਮੌਲਵੀ ਮਨ ਵਿੱਚ ਸੋਚਦਾ ਹੈ, ਕਹਿੰਦੇ ਸਿਹਾਰੀ, ਮੁਕਤਾ, ਪੁਸਤਕਾਂ ਦੇ ਅਰਥ, ਦਫ਼ਤਰੀ ਲੇਖੇ ਜੋਖੇ, ਇਹ ਸਾਰਾ ਕੁਝ ਜਿਹੜਾ ਹੈ ਵਿਸ਼ੇਸ਼ ਕਰਕੇ ਜਮ੍ਹਾਂ ਕਰਨੇ, ਖਰਚਾ ਜਿਹੜਾ ਹਿਸਾਬ ਕਿਤਾਬ ਹੈ, ਇਹ ਸਾਰਾ ਕੁਝ ਜਿਹੜਾ ਹੈ।
10-10 ਸਾਲ ਕੇ ਬਿਸਾਲ ਬਾਲ ਬੈਸੇ ਜੋ, ਪੜੈ ਨਾ ਸਮਾਨ ਇਸ ਕੋ ਅਵਰੇਖੀਏ।
ਤੇ ਮੌਲਵੀ ਹੈਰਾਨ ਹੋ ਰਿਹਾ ਸੀ, ਕਹਿੰਦੇ ਇਹ ਨਾਨਕ ਇਹ ਸਾਰਾ ਕੁਝ ਖਿੰਨ ਦੇ ਵਿੱਚ ਸਿੱਖ ਗਿਆ ਤੇ ਪੜ੍ਹ ਰਿਹਾ ਮੇਰੇ ਨਾਲ, ਤੇ ਜਿਹੜੇ ਇਹਦੇ ਤੋਂ ਵੱਡੇ 10-10 ਵਰ੍ਹਿਆਂ ਦੇ ਬੱਚੇ ਨੇ, ਗੁਰੂ ਨਾਨਕ ਸਾਹਿਬ ਜੀ ਦੀ ਉਮਰ ਉਸ ਵਕਤ ਕੋਈ 8-9 ਕੁ ਸਾਲ ਦੇ ਕਰੀਬ ਹੈ। ਉਹ ਮੌਲਵੀ ਕਹਿੰਦੇ 10-10 ਵਰ੍ਹਿਆਂ ਦੇ ਵੱਡੇ ਬੱਚੇ ਜਿਹੜੇ ਉਮਰ ਵਿੱਚ ਇਹਦੇ ਤੋਂ ਵੱਡੇ ਨੇ ਤੇ ਕਈ ਕਈ ਦਿਨ ਹੋ ਗਏ ਜਿਨ੍ਹਾਂ ਨੂੰ ਮੇਰੇ ਕੋਲ ਇੱਥੇ ਪਾਠਸ਼ਾਲਾ ਮਦਰਸੇ ਆਉਂਦਿਆਂ, ਉਹ ਇਹਦੇ ਸਮਾਨ ਕੋਈ ਨਹੀਂ ਪੜ੍ਹ ਸਕਿਆ। ਇਹ ਇੱਕ ਦਿਨ 'ਚ ਹੀ ਇੰਨਾ ਕੁਝ ਸਿੱਖ ਗਿਆ ਕਿ ਸਿਹਾਰੀ, ਮੁਕਤਾ, ਪੁਸਤਕਾਂ ਦੇ ਹਵਾਲੇ, ਦਫ਼ਤਰੀ ਭਾਸ਼ਾ, ਲੇਖਾ ਜੋਖਾ, ਜੋ ਕੁਝ ਫਾਰਸੀ ਦੇ ਵਿੱਚ ਲਿਖਤ ਪੜ੍ਹਤ ਹੈ, ਇਹ ਸਾਰੀ ਜਾਣ ਗਿਆ ਹੈ।
ਮਾਨੁਖ ਕੋ ਕਾਮ ਨ ਹੈ ਔਲੀਆ ਅਵਤਾਰ ਕੋ, ਲੱਖ ਸੋ ਅਲਖ ਯਾ ਕੇ ਲੇਖ ਹੈ ਲੇਖੀਏ।
ਤੋ ਮਨ ਵਿੱਚ ਮੌਲਵੀ ਸੋਚਦਾ ਹੈ, ਕਹਿੰਦਾ ਕਿ ਏਡੀ ਤੀਖਣ ਬੁੱਧੀ, ਇੰਨੀ ਹੁਸ਼ਿਆਰੀ ਤੇ ਇੰਨਾ ਗਿਆਨ, ਮਾਨੁਖ ਕੋ ਕਾਮ ਨ, ਕਹਿੰਦੇ ਆਮ ਬੰਦੇ ਦੀ ਖੇਡ ਨਹੀਂ, ਇਹ ਕੋਈ ਆਮ ਮਨੁੱਖ ਦੀ ਖੇਡ ਨਹੀਂ ਹੈ। ਔਲੀਆ ਅਵਤਾਰ ਕੋ, ਇਹ ਕੋਈ ਔਲੀਆ ਅਵਤਾਰ ਹੈ, ਕੋਈ ਪੀਰ ਪੈਗੰਬਰ ਹੀ ਹੈ, ਇਹ ਕੋਈ ਪਹੁੰਚੀ ਹੋਈ ਰੂਹ ਹੈ। ਲੱਖ ਸੋ ਅਲੱਖ, ਕਹਿੰਦੇ ਇਹਦੇ ਬਾਰੇ ਜਾਣਿਆ ਨਹੀਂ ਜਾ ਸਕਦਾ। ਜਾਂ ਕੇ ਲੇਖ ਕੋ ਅਲੇਖੀਏ, ਕਿਵੇਂ ਗੁਰੂ ਨਾਨਕ ਸਾਹਿਬ ਦਾ ਥਾਹ ਪਾਇਆ ਜਾ ਸਕਦਾ ਹੈ, ਕਿਵੇਂ ਗੁਰੂ ਨਾਨਕ ਸਾਹਿਬ ਦਾ ਅੰਤ ਪਾਇਆ ਜਾ ਸਕਦਾ ਹੈ। ਮੌਲਵੀ ਦੀ ਬੁੱਧੀ ਹੈਰਾਨ ਹੋ ਗਈ ਜਦੋਂ ਉਹਨੇ ਗੁਰੂ ਨਾਨਕ ਸਾਹਿਬ ਜੀ ਦੀ ਇਸ ਹੁਸ਼ਿਆਰੀ ਨੂੰ, ਅਕਲਮੰਦੀ ਨੂੰ, ਸਤਿਗੁਰੂ ਦੀ ਵਿਦਵਤਾ ਨੂੰ ਵੇਖਿਆ ਹੈ।
ਸਿਫਤ ਪ੍ਰਕਾਸ਼ ਭਈ ਕਾਲੂ ਸੁਤ ਬੁੱਧ ਰਾਸ, ਪਾਰਸੀ ਇਲਮ ਜੋ ਕਠਨ ਸੀਖਿਓ ਬੇਗਹੀ।
ਕਹਿੰਦੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਿਹੜੇ ਨੇ ਨਾ, ਬੇਗਹੀ ਦਾ ਅਰਥ ਹੁੰਦਾ ਜਲਦੀ, ਬਹੁਤ ਜਲਦੀ ਗੁਰੂ ਨਾਨਕ ਸਾਹਿਬ ਜੀ ਨੇ ਫਾਰਸੀ ਭਾਸ਼ਾ ਵੀ ਸਿੱਖ ਲਈ। ਸਾਰੇ ਲੋਕਾਂ ਦੇ ਵਿੱਚ ਸਿਫਤ ਪ੍ਰਕਾਸ਼ ਭਈ, ਸਿਫਤ ਪ੍ਰਕਾਸ਼ ਦਾ ਪ੍ਰਗਟ ਹੋਣਾ, ਗੁਰੂ ਨਾਨਕ ਸਾਹਿਬ ਜੀ ਦੀ ਸਿਫਤ ਲੋਕਾਂ ਵਿੱਚ ਪ੍ਰਗਟ ਹੋ ਗਈ। ਕਹਿੰਦੇ ਕਾਲੂ ਸੁਤ ਬੁੱਧ ਰਾਸ, ਲੋਕ ਕਹਿੰਦੇ ਸੀ ਕਿ ਕਾਲੂ ਦਾ ਪੁੱਤਰ, ਮਹਿਤਾ ਕਾਲੂ ਦਾ ਪੁੱਤਰ ਨਾਨਕ ਬੜੀ ਅਕਲ ਵਾਲਾ ਹੈ। ਪਾਰਸੀ ਇਲਮ ਜੋ, ਕਹਿੰਦੇ ਜਿਹੜਾ ਫਾਰਸੀ ਭਾਸ਼ਾ ਦਾ ਬੜਾ ਕਠਿਨ ਇਲਮ ਹੈ, ਕਹਿੰਦੇ ਨੇ ਸੀਖਿਓ ਬੇਗ ਹੀ, ਉਹਨੇ ਬੜੀ ਛੇਤੀ ਸਿੱਖ ਲਿਆ ਹੈ।
ਆਏ ਮੁਖ ਦੇਖੈ ਕਰੈ ਇਲਮ ਪਰੇਖੈ, ਨਰ ਸੁਣ ਸੁਣ ਬੈਨ ਕੋ ਵਿਸਾਲ ਬਿਸਮੈ ਗਹੀ।
ਤੇ ਇਸ ਤਰ੍ਹਾਂ ਜਦੋਂ ਲੋਕ ਸੁਣਦੇ ਨੇ ਤੇ ਕਈ ਵਾਰ ਸੁਣੀ ਗੱਲ ਤੇ ਯਕੀਨ ਨਹੀਂ ਕਰਦੇ ਕਈ, ਫਿਰ ਆਉਂਦੇ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਕੋਲੋਂ, ਕਈ ਸਵਾਲ ਜਵਾਬ ਪੁੱਛਦੇ ਨੇ ਫਾਰਸੀ ਵਿੱਚ। ਕਹਿੰਦੇ ਆਏ ਮੁਖ ਦੇਖੈ ਕਰੇ ਇਲਮ ਪਰੇਖੈ, ਕਹਿੰਦੇ ਆ ਕੇ ਲੋਕ ਗੁਰੂ ਨਾਨਕ ਸਾਹਿਬ ਜੀ ਦੇ ਗਿਆਨ ਦੀ ਪਰਖ ਕਰਦੇ ਨੇ ਕਿ ਕੀ ਸੱਚਮੁੱਚ ਇਹ ਫਾਰਸੀ ਭਾਸ਼ਾ ਸਿੱਖ ਗਏ ਨੇ, ਕਿਉਂਕਿ ਕਠਿਨ ਭਾਸ਼ਾ, ਜਿਵੇਂ ਅੱਜ ਕੱਲ੍ਹ ਕਹੀਏ ਕਿ ਇੰਗਲਿਸ਼ ਭਾਸ਼ਾ ਸਿੱਖਣੀ ਹੋਵੇ ਮੇਰੇ ਵਰਗੇ ਨੂੰ ਕਈ ਮਹੀਨੇ ਲੱਗ ਜਾਣੇ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਵਕਤ ਸਮਿਆਂ ਵਿੱਚ ਫਾਰਸੀ ਭਾਸ਼ਾ ਕੁਝ ਕੁ ਦਿਨਾਂ, ਕਹਿੰਦੇ ਇੱਕ ਦੋ ਦਿਨਾਂ ਵਿੱਚ ਸਾਰੀ ਸਿੱਖ ਲਈ ਤੇ ਲੋਕ ਹੈਰਾਨ ਨੇ ਤੇ ਪਰਖ ਕਰਦੇ ਨੇ। ਤੇ ਗੱਲਾਂ ਸੁਣ ਸੁਣ ਕੇ ਹੈਰਾਨ ਹੁੰਦੇ ਸੀ। ਗੁਰੂ ਨਾਨਕ ਸਾਹਿਬ ਜਦੋਂ ਫਾਰਸੀ ਭਾਸ਼ਾ ਬੋਲਦੇ ਨੇ ਤੇ ਲੋਕ ਹੈਰਾਨ ਹੁੰਦੇ ਸਨ।
ਮਿਲਤ ਪਰਸਪਰ ਕਰਤ ਸੁਜਸ ਬਰ, ਬੈਸ ਲਗ ਦੇਖੀਅਤ ਸੇ ਮੁਖੀ ਵਿਸੇਖਹੀ।
ਸੋ ਇਸ ਤਰ੍ਹਾਂ ਜਦੋਂ ਲੋਕ ਗੁਰੂ ਨਾਨਕ ਸਾਹਿਬ ਜੀ ਦੀ ਫਾਰਸੀ ਭਾਸ਼ਾ ਦਾ ਇਲਮ ਵੇਖਦੇ ਨੇ, ਗਿਆਨ ਵੇਖਦੇ ਨੇ ਤੇ ਪਰਸਪਰ ਇੱਕ ਦੂਜੇ ਦੇ ਨਾਲ ਮਿਲ ਕੇ, ਆਪਸ ਵਿੱਚ ਮਿਲ ਕੇ ਕਰਤ ਸੁਜਸ, ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰਦੇ ਨੇ। ਤੋਂ ਬਰ ਬੈਸ ਲਗ, ਲੋਕ ਕਹਿੰਦੇ ਸੀ ਉਮਰ ਇਹਦੀ ਕਿੰਨੀ ਛੋਟੀ ਹੈ ਤੇ ਸੇਮੁਖੀ ਵਿਸ਼ੇਖ ਹੈ, ਕਹਿੰਦੇ ਇਹਦੀ ਬੁੱਧੀ ਜਿਹੜੀ ਹੈ ਇਹ ਕਿੰਨੀ ਵਿਸ਼ੇਖ, ਕਿੰਨੀ ਵਿਸ਼ਾਲ ਹੈ।
ਮਧੁਰ ਬਚਨ ਸੁਣ ਹਿੰਦੂ ਔ ਤੁਰਕ ਸਭ, ਪ੍ਰੀਤ ਕਰ ਹਿਰਦੈ ਹਰਵਾਖਣਾ ਉਦੇਗਹੀ।
ਕਹਿੰਦੇ ਇਸ ਤਰ੍ਹਾਂ ਜਿਹੜੇ ਤਲਵੰਡੀ ਵਿੱਚ ਰਹਿਣ ਵਾਲੇ ਕੁਝ ਹਿੰਦੂ ਪਰਿਵਾਰ ਨੇ, ਮੁਸਲਮਾਨ ਪਰਿਵਾਰ ਨੇ, ਕਹਿੰਦੇ ਦੋਨੋਂ ਲੋਕ ਜਿਹੜੇ ਹਿੰਦੂ ਮੁਸਲਮਾਨ ਲੋਕ ਆ, ਇਸ ਬਾਲ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਮੁਖਾਰਬਿੰਦ ਤੋਂ ਜਦੋਂ ਮਿੱਠੇ ਮਿੱਠੇ ਬਚਨ ਸੁਣਦੇ ਨੇ ਤੇ ਕਹਿੰਦੇ ਉਹਨਾਂ ਦੇ ਮਨ ਵਿੱਚ ਪ੍ਰੇਮ ਪੈਦਾ ਹੁੰਦਾ ਹੈ, ਬੜੇ ਖੁਸ਼ ਹੁੰਦੇ ਨੇ, ਮਨ ਉਹਨਾਂ ਦੇ ਸਾਰੇ ਦੁੱਖ ਨਾਸ਼ ਹੋ ਜਾਂਦੇ ਹਨ।
ਸਵਈਆ। ਤਾਂ ਮ੍ਰਿਦੁਲ ਮਧੁਰ ਮੁਖ ਬੋਲਤ ਹੈ ਬੈਣ ਮਾਨੋ, ਦੇਤ ਉਪਦੇਸ ਰਿਖ ਦੇਖ ਸਿੱਖ ਆਪਣੇ।
ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ ਆਪਣੇ ਮੁਖਾਰਬਿੰਦ ਤੋਂ ਜਦੋਂ ਮਿੱਠੇ ਮਿੱਠੇ ਬਚਨ ਬੋਲਦੇ ਨੇ ਤੇ ਇੰਜ ਲੱਗਦਾ ਸੀ ਜਿਵੇਂ ਕੋਈ ਰਿਸ਼ੀ ਆਪਣੇ ਸੇਵਕਾਂ ਨੂੰ ਕੋਈ ਉਪਦੇਸ਼ ਦੇ ਰਿਹਾ ਹੋਵੇ।
ਪਾਰਸੀ ਸੋ ਮਿਲੀ ਜੋ ਨਾਮ ਕੇ ਭਜਨ ਸੰਗ, ਗੰਗ ਜੈਸੀ ਬਾਣੀ ਕਲ ਕਲਮਲ ਪਾਖ ਖਾਪਣੇ।
ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੇ ਫ਼ਾਰਸੀ ਭਾਸ਼ਾ ਦੇ ਵਿੱਚ ਪ੍ਰਭੂ ਦੇ ਨਾਮ ਸਿਮਰਨ ਨਾਲ ਮਿਲੀ ਗੰਗਾ ਜਲ ਵਾਂਗ ਪਵਿੱਤਰ ਗੁਰਬਾਣੀ ਉਚਾਰਨ ਕੀਤੀ। ਫ਼ਾਰਸੀ ਭਾਸ਼ਾ ਵਿੱਚ ਵੀ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ। ਤੇ ਕਹਿੰਦੇ ਗੁਰੂ ਨਾਨਕ ਸਾਹਿਬ ਜੀ ਨੇ ਕਲਯੁਗ ਦੇ ਪਾਪਾਂ ਨੂੰ ਨਾਸ਼ ਕਰਨ ਵਾਲੇ ਸ਼ਬਦ ਜਿਹੜੇ ਨੇ ਉਹ ਉਚਾਰਨ ਕੀਤੇ ਹਨ।
ਪੰਡਤ ਜਇਓ ਵਕਤਾ ਅਚੂਕ ਵਾਕ, ਪ੍ਰੇਮ ਮੈ ਸੁੰਦਰ ਸੁਖਤ ਜੋ ਜੋਗ ਨਰ ਜਾਪਣੇ।
ਕਹਿੰਦੇ ਜਿਵੇਂ ਇੱਕ ਵਿਦਵਾਨ ਪੰਡਤ, ਵਿਦਵਾਨ ਬੁਲਾਰਾ ਬੋਲਦੇ ਨਾ, ਧੰਨ ਗੁਰੂ ਨਾਨਕ ਸਾਹਿਬ ਜੀ ਇੱਕ ਵਿਦਵਾਨ ਪੰਡਤ ਦੇ ਵਾਂਗੂ ਫ਼ਾਰਸੀ ਭਾਸ਼ਾ ਅਚੂਕ ਬਿਨਾਂ ਭੁੱਲ ਤੋਂ ਬੋਲਦੇ ਸੀ। ਕਹਿੰਦੇ ਨੇ ਪ੍ਰੇਮਮਈ, ਪ੍ਰੇਮਮਈ ਬਚਨ ਨੇ ਗੁਰੂ ਨਾਨਕ ਸਾਹਿਬ ਦੇ, ਸੁੰਦਰ ਸੁਖਦ, ਕਹਿੰਦੇ ਬੜੇ ਸੁੰਦਰ ਤੇ ਸੁਖਦਾਈ ਬੋਲ ਨੇ। ਜੋ ਜੋਗ ਨਰ ਜਾਪਣੇ, ਕਹਿੰਦੇ ਜਿਹੜੇ ਆਮ ਮਨੁੱਖ ਨੇ ਉਹ ਵੀ ਗੁਰੂ ਨਾਨਕ ਸਾਹਿਬ ਦੇ ਉਚਾਰੇ ਬਚਨਾਂ ਨੂੰ ਜਪ ਸਕਦੇ ਸਨ।
ਸੁਣੈ ਹਿਤ ਲਾਏ ਨੁਤ ਗਾਏ ਘਰ ਜਾਏ ਨਰ, ਕਲਾਵਾਨ ਭਇਓ ਕਲ ਕੀਰਤ ਸੁਥਾਪਣੇ।
ਸੋ ਇਸ ਤਰ੍ਹਾਂ ਲੋਕ ਗੁਰੂ ਨਾਨਕ ਸਾਹਿਬ ਜੀ ਦੇ ਕੋਲੋਂ ਜਦੋਂ ਬਚਨ ਸੁਣਦੇ ਨੇ, ਆਪਣੇ ਘਰਾਂ ਵਿੱਚ ਜਾ ਕੇ ਜਦੋਂ ਪਰਿਵਾਰ ਵਿੱਚ ਬੈਠਦੇ ਨੇ, ਕਹਿੰਦੇ ਘਰੋਂ ਘਰੀ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਹੋ ਰਹੀ ਸੀ ਤੇ ਲੋਕ ਕਹਿੰਦੇ ਸੀ ਇਹ ਕੋਈ ਕਲਾਵਾਨ ਮਹਾਂਪੁਰਖ ਹੈ ਜਿਹੜਾ ਕਲਯੁਗ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਕੀਰਤੀ ਕਰਨ ਵਾਸਤੇ, ਪਰਮੇਸ਼ਰ ਦੇ ਨਾਮ ਦੀ ਵਡਿਆਈ ਕਰਨ ਵਾਸਤੇ ਆਇਆ ਹੈ। ਸੋ ਇਸ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਜਸ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਘਰ ਘਰ ਅੰਦਰ ਧਰਮਸ਼ਾਲ ਹੋਵੇ ਕੀਰਤਨ ਸਦਾ ਵਸੋਵਾ। ਹਰ ਘਰ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਗੱਲ, ਧੰਨ ਗੁਰੂ ਨਾਨਕ ਸਾਹਿਬ ਜੀ ਦੀ ਵਡਿਆਈ ਹੋ ਰਹੀ ਸੀ। ਸੋ ਅੱਗੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬੜਾ ਵੱਡਾ ਕੌਤਕ ਕੀਤਾ ਹੈ, ਜਿਹਦਾ ਜ਼ਿਕਰ ਆਪਾਂ ਕੱਲ੍ਹ ਦੀ ਕਥਾ ਦੇ ਵਿੱਚ ਸਰਵਣ ਕਰਾਂਗੇ। ਸੋ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੀ ਅਹਿਮ ਘਟਨਾ, ਇਸ ਤੋਂ ਬਾਅਦ ਜਦ ਲੋਕਾਂ ਵਿੱਚ ਗੁਰੂ ਨਾਨਕ ਸਾਹਿਬ ਦੀ ਵਡਿਆਈ ਪ੍ਰਗਟ ਹੋਈ, ਧੰਨ ਗੁਰੂ ਨਾਨਕ ਸਾਹਿਬ ਨੇ ਇੱਕਦਮ ਫਿਰ ਸਾਰੇ ਲੋਕਾਂ ਤੇ ਪਰਦਾ ਪਾ ਦਿੱਤਾ। ਇੱਦਾਂ ਦੀ ਅਵਸਥਾ ਵਿੱਚ ਆ ਗਏ ਕਿ ਲੋਕਾਂ ਦੇ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠੇ। ਉਹ ਅਸੀਂ ਕੱਲ੍ਹ ਦੇ ਦੀਵਾਨ ਵਿੱਚ ਸਰਵਣ ਕਰਾਂਗੇ। ਆਪ ਸੰਗਤ ਨੇ ਅਸੀਸ ਦੇਣ ਦੀ ਕਿਰਪਾਲਤਾ ਕਰਨੀ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਅਖੀਰਲੀ ਪੰਕਤੀ ਪੜ੍ਹ ਕੇ ਫਤਿਹ ਬੁਲਾਈਏ ਜੀ। ਸੁਣੈ ਹਿਤ ਲਾਏ ਨੁਤ ਗਾਏ ਘਰ ਜਾਏ ਨਰ, ਕਲਾਵਾਨ ਭਇਓ ਕਲ ਕੀਰਤ
ਸੁਥਾਪਣੇ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।